ਭਾਈ ਮਤੀਦਾਸ ਜੀ ਦੀ ਔਰ ਭਾਈ ਦਿਆਲਾ ਜੀ ਦੀ ਔਰ ਭਾਈ ਸਤੀਦਾਸ ਜੀ ਦੀ ਸ਼ਹਾਦਤ ਹੋਈ ਸੀ ਇਸ ਜਗ੍ਹਾ ਤੇ। ਇਹ ਆ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਹੋਈ ਸੀ ਔਰ ਇੱਧਰ ਜਿੱਥੇ ਫਤਵਾ ਸੁਣਾਇਆ ਗਿਆ ਸੀ। ਔਰ ਅੱਜ ਵੀ ਗੁਰੂ ਪਾਤਸ਼ਾਹ ਦੇ ਵਾਰਸ, ਉਹਨਾਂ ਦੇ ਬੱਚੇ ਅੱਜ ਵੀ ਉਹਨਾਂ ਦੇ ਸਥਾਨ ਤੇ ਖੜੇ ਆ ਔਰ ਸਤਿਗੁਰ ਦੇ ਗੁਰਬਾਣੀ ਚੱਲ ਰਹੀ ਆ। ਤੁਸੀਂ ਦੇਖੋ ਕਿੱਦਾਂ ਸੰਗਤਾਂ ਆਨੰਦ ਲੈ ਰਹੀਆਂ। ਔਰ ਇਸ ਦੇਸ਼ ਲਈ, ਸਿੱਖ ਕੌਮ ਲਈ ਮਹਾਰਾਜ ਦੀ ਸ਼ਹਾਦਤ ਜਿਹਦਾ ਕਦੀ ਦੇਣ ਹੀ ਨਹੀਂ ਦੇ ਸਕਦੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਸਥਾਨ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਦਿੱਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।